ਪਰਿਵਾਰ ਚ ਮੈਂ ਕੋਈ ਮੈਨੂੰ ਇੱਕ ਗੁਲੀਏ ਕੇ ਪਰਿਵਾਰ ਚ ਮਿਲੇ ਸੀ ਮੈਨੂੰ ਉਹਨਾਂ ਦੇ ਪਰਿਵਾਰ ਦੇ ਮੈਂਬਰ ਆਪਣੇ ਪਿੰਡ ਦੇ ਬਹੁਤ ਮਿਲਦੇ ਮੈਨੂੰ ਪਤਾ ਨਹੀਂ ਹੁੰਦਾ ਪਰ ਵੀ ਉਹ ਸਤੋਜਦਾ ਹੈ ਕਈ ਵਾਰੀ ਗਾਂਹਾਂ ਵਾਲੀ ਪੀੜ੍ਹੀ ਨੂੰ ਮੈਂ ਟੱਕ ਜਾਣਦਾ ਪਰ ਖੁਸ਼ੀ ਹੁੰਦੀ ਹੈ ਫਿਰ ਮੈਂ ਪੁੱਛ ਲੈਣਾ ਕੁਝ ਪਾਰਸ਼ ਪੁੱਛਤਾ ਲਈ ਕਿਤੇ ਪਿੰਡ ਦਾ ਕਰਕੇ ਤੈਨੂੰ ਕਿਹਾ ਕਿ ਨਾ ਜੀ ਮੈਂ ਪੇਪਰ ਦੇ ਕੇ ਮੇਰੇ ਇੰਨੇ ਨੰਬਰ ਆਏ ਨੇ ਹੁਣ ਮੈਂ ਦੂਜੀ ਨੌਕਰੀ ਲੈਣ ਲੱਗਿਆ ਹੁਣ ਮੈਂ ਤੀਜੀ ਲੈਣ ਲੱਗਿਆ ਸੋ ਜਿੰਨੇ ਵੀ ਇਸ ਵਕਤ ਮੀਡੀਆ ਰਾਹੀਂ ਸੁਣ ਰਹੇ ਹੋਣਗੇ ਲੋਕ ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਨਾ ਮੈਨੂੰ ਜਿੰਨੇ ਮੇਰੇ ਪਿੰਡ ਦੇ ਲੋਕ ਪਿਆਰੇ ਨੇ ਜਿੰਨੀਆਂ ਮੇਰੀਆਂ ਮਾਵਾ ਮੇਰੀਆਂ ਚਾਚੀਆਂ ਮੇਰੀਆਂ ਤਾਈਆਂ ਮੈਨੂੰ ਪਿਆਰੀਆਂ ਨੇ ਜਿੰਨੇ ਉਹਨਾਂ ਦੇ ਜਵਾਕ ਪਿਆਰੇ ਨੇ ਓਨੇ ਹੀ ਮੈਨੂੰ ਸਾਰੇ ਪੰਜਾਬ ਦੇ ਇਕੱਲੇ ਇਕੱਲੇ ਪਿੰਡ ਦੇ ਇਕੱਲੇ ਇਕੱਲੇ ਕਸਬੇ ਦੇ ਸ਼ਹਿਰ ਦੇ ਲੋਕ ਪਿਆਰੇ ਨੇ ਮੇਰੇ ਲਈ ਕੋਈ ਐ ਹੋਰ ਅੱਖ ਨਹੀਂ ਹੈਗੀ ਮੈਂ ਕਿਸੇ ਖਾਸ ਬੰਦੇ ਦੇ ਜਵਾਕਾਂ ਨੂੰ ਕਿਸੇ ਹੋਰ ਅੱਖ ਨਾਲ ਦੇਖਾਂ ਤੇ ਉਹਨਾਂ ਗਰੀਬਾਂ ਨੂੰ ਜਾਂ ਜਿਹੜੇ ਇੰਟੈਲੀਜੈਂਟ ਬੱਚੇ ਨੇ ਜਿਹੜੇ ਉਡਣਾ ਚਾਹੁੰਦੇ ਆ ਅਸਮਾਨਾਂ ਤੇ ਤੇ ਉਹਨਾਂ ਨੂੰ ਮੈਂ ਕਿਸੇ ਹੋਰ ਆਖਣਾ ਦੇਖਾਂ ਇਹ ਹੋ ਹੀ ਸਕਦਾ ਤੇ ਮੈਂ ਤਾਂ ਬਚਪਨ ਤੋਂ ਇੱਥੇ ਮੈਂ ਸਾਂਭਿਚਾਰਦੇ ਰਹੇ ਆ ਇੱਥੇ ਸਾਈਕਲ ਤੇ ਐਸੇ ਆਹੀ ਸੜਕੁੰਦੀ ਸੀ ਉਹ ਤਾਂ ਹੋਰ ਸੜਕੁੰਦੀ ਨਹੀਂ ਸੀ ਸਕੂਲ ਵੀ ਜਾਂਦੇ ਰਹੇ ਆ ਤੋ ਇਹ ਕਰਕੇ ਮੈਂ ਇਹ ਹੀ ਕਹਿਣਾ ਚਾਹੁੰਦਾ ਕਿ ਏ ਕਾ ਰੱਖੋ ਜਵਾਕਾਂ ਨੂੰ ਪੜਾ ਲਓ ਕਿਉਂਕਿ ਜ਼ਮੀਨਾਂ ਨੇ ਘਟਣਾ ਹੈ ਜੇ ਕੋਈ ਬੰਦਾ ਘਰ ਤੇ ਜ਼ਮੀਨ ਨਹੀਂ ਵੀ ਵੇਚੂਗਾ ਤਾਂ ਦੋ ਪਾਈਆਂ 'ਚ ਤਾਂ ਵੰਡੀ ਜਾਊਗੀ ਨਾ ਫਿਰ ਗਾਂ ਉਹਨਾਂ ਦੇ ਬੱਚੇ ਹੋਣਗੇ ਉਹਨਾਂ 'ਚ ਫਿਰ ਦੋ ਦੋ ਤਿੰਨ ਤਿੰਨ ਹਿੱਸਿਆਂ 'ਚ ਵੰਡੀ ਜਾਊਗੀ ਉਹ ਵਿੱਗਿਆ ਤੇ ਆ ਗਈ ਹੁਣ ਕਿੱਲਿਆਂ ਤੋਂ ਚੱਲੀ ਹੋਈ ਸੀ ਹੁਣ ਵਿੱਗਿਆ ਤੇ ਆ ਗਈ ਇਹ ਇਹ ਕਿੱਥੇ ਇਹ ਇਹਦੇ ਵਾਸਤੇ ਆਪਾਂ ਨੂੰ ਇਹੀ ਹੈ ਕਿ ਜਵਾਕਾਂ ਨੂੰ ਪੜਾ ਲਓ ਕੁਆਲਿਟੀ ਐਜੂਕੇਸ਼ਨ ਪੰਜਾਬ 'ਚ ਅਵੇਲੇਬਲ ਹੈ ਤੇ ਪੜਾ ਕੇ ਉਹਨਾਂ ਨੂੰ ਨੌਕਰੀਆਂ ਤੇ ਲਾਈਏ ਤੇ ਦੁਨੀਆ ਤਰੱਕੀ ਕਰਦੇ ਅਮਰੀਕਾ ਕੈਨੇਡਾ 'ਚ ਕਿਹੜਾ ਖੇਤੀ ਹੁੰਦੀ ਹੈ ਜੀ ਬਰਫ ਹੀ ਪਈ ਰਹਿੰਦੀ ਛੇ-ਛੇ ਮਹੀਨੇ ਆਪਾਂ ਫੇਰ ਵੀ 40-40 ਲੱਖ ਦੇ ਕੇ ਉਧਰ ਨੂੰ ਜਾਂਦੇ ਆ ਕਿਉਂਕਿ ਉਹਨਾਂ ਨੇ ਆਪਦੇ ਜਵਾਨ ਘ ਪੜਾ ਲਏ ਉਹਨਾਂ ਨੇ ਜਵਾਕਾਂ ਨੂੰ ਜ਼ਮੀਨਾਂ ਤੋਂ ਜਾਂ ਕਿਸੇ ਜਿਵੇਂ ਖੇਤੀ ਤੇ ਡਿਪੈਂਡਡ ਆ ਠੀਕ ਹੈ ਖੇਤੀ ਵੀ ਰਹੂਗੀ ਸਾਡਾ ਜਦ ਦੀ ਪੁਸ਼ਟੀ ਕੀਤਾ ਸਾਡਾ ਗੁਰੂ ਸਾਹਿਬ ਨੇ ਸਾਨੂੰ ਆਪ ਗੁਰੂ ਸਾਹਿਬ ਨੇ ਖੇਤੀ ਕੀਤੀ ਜਿੰਦਗੀ ਦੇ ਆਖਰੀ 16 ਸਾਲ ਕਰਤਾਰਪੁਰ ਸਾਹਿਬ ਚ ਉਹ ਸਾਡਾ ਜੱਦੀ ਪੁਸ਼ਤੀ ਸਾਡੇ ਖੂਨ ਚ ਹੈ ਪਰ ਨਾਲ-ਨਾਲ ਕੋਈ ਹੋਰ ਕਿੱਤੇ ਕੋਈ ਹੋਰ ਨੌਕਰੀਆਂ ਅੱਜ ਮੈਂ ਹੁਣ ਪੈਂਦੀ ਚੁੱਪ ਕਰ ਜਾਈ ਹਾਂ ਸੁਣ ਲ ਮੈਂ ਮਿਲ ਕੇ ਜਾਵਾਂਗਾ ਸੋ ਮੈਂ ਇਹੀ ਕਹਿਣਾ ਅੱਜ ਮੈਂ 569 ਮਿੰਨੀ ਬੱਸਾਂ ਦੇ ਪਰਮਿਟ ਦੇ ਕੰਮ ਜਿਦੇ ਚੋਂ 350 ਪਰਮਿਟ ਨਵੇਂ ਨੇ ਉਹਨਾਂ ਨੇ ਅਪਲਾਈ ਕਰਤਾ ਪਰਮਿਟ ਮਿਲ ਗਏ ਕੋਈ ਸ਼ਿਫਾਰਿਸ਼ ਨਹੀਂ ਕੁਛ ਨਹੀਂ ਪਿੰਡਾਂ 'ਚ ਬੱਸਾਂ ਆਉਣ ਦਾ ਦਰਵਾਜ਼ਾ ਹੀ ਖਤਮ ਹੋ ਗਿਆ ਜੀ ਪਹਿਲਾਂ ਆਪਣੇ ਬੱਸ ਆਉਂਦੀ ਹੁੰਦੀ ਸੀ ਚਲੋ ਪਹਿਲਾਂ ਤਾਂ ਇੱਥੋਂ ਹੀ ਮੁੜ ਜਾਂਦੀ ਹੁੰਦੀ ਸੀ ਉਹ ਉਹ ਤਾਂ ਪੁਲ ਵੀ ਬਣ ਗਿਆ ਉਹ ਤਾਂ ਇਧਰ ਨੂੰ ਵੀ ਸੜਕ ਬਣ ਗਈ ਹੀਰੋ ਵਾਲੇ ਪਾਸੇ ਹੁਣ ਤਾਂ ਵੀਰ ਵਾਲੇ ਢਾਂਪੀ ਵਾਲੇ ਪਾਸੇ ਵੀ ਸੜਕ ਬਣ ਗਈ ਬੱਸਾਂ ਦੇ ਹਾਰਨ ਮਾਰੇ ਤੇ ਚਾਹ ਧਰਦੇ ਹੁੰਦੇ ਸੀ ਆਪਾਂ ਵੀ ਤਿੰਨਾਂ ਵਾਲੀ ਆ ਗਈ ਚਾਹ ਧਰ ਲਓ ਅੱਜ ਮੈਂ ਕਹਿ ਕੇ ਆਇਆ ਉਹਨਾਂ ਨੂੰ ਮੈਂ ਕਿਹਾ ਟਾਈਮ ਤੇ ਆਇਆ ਕਰੋ ਐਵੇਂ ਨਾ ਚਾਹ ਲੇਟ ਕਰਾ ਦੇ ਲੋਕਾਂ ਦੀ ਹੁੰਦਾ ਦਿਨ ਅਮਲੇ ਤਿੰਨਾਂ ਵਾਲੀ ਆ ਗਈ ਸੋਇਸ ਕਰਕੇ ਉਹ ਰਵਾਜ ਹੀ ਖਤਮ ਕਰਤਾ ਜੀ ਟਰਾਲੀਆਂ ਤੇ ਲੰਮਕਲੰਕ ਕੁੜੀਆਂ ਜਾਂਦੀਆਂ ਸਕੂਲਾਂ ਨੂੰ ਅਸੀਂ ਬੱਸਾਂ ਲਾਵਾਂਗੇ ਕਾਲਜ ਜਾਣ ਵਾਲੇ ਮੁੰਡਿਆਂ ਨੂੰ ਫਾਇਦਾ ਹੋਊਗਾ ਬੱਸਾਂ ਬੱਸਾਂ ਚ ਕੀ ਹੈ ਡਰਾਈਵਰ ਕਨੈਕਟਰਾਂ ਨੂੰ ਕੰਮ ਮਿਲੂਗਾ ਸਪੇਅਰ ਪਾਰਟ ਵਾਲੇ ਕਿੰਨੇ ਨੂੰ ਕੰਮ ਮਿਲੂਗਾ ਕਿੰਨੇ ਪੈਟਰੋਲ ਪੰਪਾਂ ਤੇ ਡੀਜ਼ਲ ਤੇ ਕੰਜ਼ਮਪਸ਼ਨ ਹੋਊਗੀ ਸਰਕਲ ਘੁੰਮੂਗਾ ਮੈਂ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਨੌਕਰੀਆਂ ਮੰਗਣ ਵਾਲੇ ਨਹੀਂ ਨੌਕਰੀਆਂ ਵੰਡਣ ਵਾਲੇ ਬਣਾਉਣਾ ਚਾਹੁੰਦਾ ਦੋ ਚਾਰ ਮੁੰਡੇ ਇਕੱਠੇ ਹੋ ਕੇ ਕੰਮ ਕਰੋ ਸਰਕਾਰ ਤੁਹਾਨੂੰ ਸਹਦਾ ਦੇਊਗੀ ਸਰਕਾਰ ਤੁਹਾਨੂੰ ਦੱਸੂਗੀ ਕਿ ਕਿਵੇਂ ਕੰਮ ਕਰਨਾ ਹੈ ਕਿਹੜੀਆਂ ਸਕੀਮਾਂ ਨੇ ਜਿਹੜੇ ਤੁਸੀਂ ਕੰਮ ਕਰ ਸਕਦੇ ਹੋ ਸੋ ਮੈਨੂੰ ਬੜੀ ਖੁਸ਼ੀ ਆਪਦੇ ਪਿੰਡ ਆ ਕੇ ਮੈਂ ਕੋਈ ਬਹੁਤੀ ਰਾਜਨੀਤਿਕ ਸਪੀਚ ਨਹੀਂ ਦੇਣੀ ਮੈਂ ਕੋਈ ਪਿੰਡ ਚ ਕਦੇ ਭਾਸ਼ਣ ਨਹੀਂ ਦਿੰਦਾ ਆਪਦੇ ਪਿੰਡ ਸਾਰੇ ਤੁਸੀਂ ਸਿਆਣੇ ਹੋ ਤੇ ਬਸ ਇਹ ਹੀ ਕਹੂੰਗਾ ਕਿ ਜੇ ਮੌਕਾ ਮਿਲੇ ਹੈ ਪ੍ਰਮਾਤਮਾ ਨੇ ਦਿੱਤਾ ਹੈ ਤਾਂ ਉਸ ਮੌਕੇ ਨੂੰ ਇਸ ਕਰਕੇ ਠਾਈਏ ਕਿ ਫਾਇਦਾ ਇਹਦਾ ਕਿ ਆਪਾਂ ਤਰੱਕੀਆਂ ਕਰੀਏ ਕੋਈ ਇਹ ਨਹੀਂ ਹੈਗਾ ਕਿ ਇਕੱਲੇ ਇਕੱਲੇ ਇਸ ਪਿੰਡ ਨੂੰ ਹੀ ਹੈ ਮੈਂ ਧਰਮਗੜ ਨੂੰ ਮੈਂ ਗੰਡੂਆ ਨੂੰ ਫਤੇਗੜ ਨੂੰ ਪਾਟੇ ਵਾਲੀ ਨੂੰ ਗੜੱਦੀ ਨੂੰ ਦੋਦੜੇ ਨੂੰ ਭਾਦਰੇ ਨੂੰ ਇਧਰੋਂ ਝਾੜੋਂ ਵੀਰ ਸ਼ੇਰੋਂ ਤੈ ਕਿ ਜਿੱਥੇ ਜਿੱਥੇ ਮਰਜ਼ੀ ਆਲੇ ਆ ਜਾਣ ਮੇਰੇ ਵਾਸਤੇ ਸਾਰੇ ਇੱਕੋ ਜਿਹੇ ਨੇ ਮੇਰੇ ਵਾਸਤੇ ਸਾਰੇ ਇੱਕੋ ਜ ਆਪਣੇ ਰਿਸ਼ਤੇਦਾਰੀਆਂ ਨੇ ਸਾਰੇ ਨਾਲ ਇੱਕੋ ਪੱਤਣ ਦਾ ਪਾਣੀ ਪੀਂਨੇ ਆ ਕਿੱਡਾ ਕੇ ਪੰਜਾਬ ਐਡਾ ਕੇ ਪੰਜਾਬ ਆ ਇਹ 3 ਘੰਟਿਆਂ ਚ ਸਾਰਾ ਕਾਰ ਤੇ ਪੰਜਾਬ ਮੁੱਕ ਜਾਂਦਾ ਜਿੱਦੋਂ ਨੂੰ ਮਰਜ਼ੀ ਤੋ ਜੋ 3 ਘੰਟਿਆਂ ਦਾ ਪੰਜਾਬ ਹੈ ਇਸ ਕਰਕੇ ਮੈਨੂੰ ਬੜੀ ਇਸ ਗੱਲ ਦੀ ਖੁਸ਼ੀ ਹੈ ਮੈਨੂੰ ਕੋਈ ਦੁਨੀਆ ਦੇ ਵਿੱਚ ਵੱਡੇ ਵੱਡੇ ਲੀਡਰ ਮਿਲਦੇ ਆਂ ਵੱਡੇ ਵੱਡੇ ਮੰਤਰੀ ਮਿਲਦੇ ਆ ਉਹ ਇੱਕ ਗੱਲ ਜ਼ਰੂਰ ਕਹਿੰਦੇ ਆ ਕਿ ਤੁਹਾਡੇ ਪਿੰਡ ਜਿਹੜਾ ਤੁਹਾਨੂੰ ਪਿਆਰ ਮਿਲਦਾ ਉਹ ਬਹੁਤ ਘੱਟ ਲੋਕਾਂ ਨੂੰ ਮਿਲਦਾ ਮੇਰੀ ਵੀ ਛਾਤੀ ਚੌੜੀ ਹੋ ਜਾਂਦੀ ਹੈ ਫਿਰ ਤੇ ਜਦੋਂ ਮੈਂ ਪਿੰਡ ਦਾ ਜਦੋਂ ਮੈਂ ਪਿੰਡ ਦਾ ਨਾਮ ਲੈ ਦਿੰਨਾ ਤਾਂ ਥੋੜਾ ਵੀ ਕੱਦ ਵਾ ਜਾਂਦਾ ਪਰ ਤੁਸੀਂ ਵੀ ਕਹਿੰਦੇ ਹੋ ਵੀ ਹਾਂ ਸਾਡਾ ਭਾਈ ਸਾਡਾ ਮੁੰਡਾ ਹੈ ਸਾਡਾ ਜਵਾਬ ਹੈ ਇਹੀ ਫਰਕ ਹੈ ਅ ਕੱਲ ਦਾ ਟੀਵੀ ਤੇ ਚੱਲੀ ਜਾਂਦਾ ਕੋਲ ਨੂੰ ਸਤਾਉ ਜਾਣਗੇ ਮੁੱਖ ਮੰਤਰੀ ਮਾਏਗਾ ਓਏ ਸਾਡੇ ਵਾਲੇ ਪਿੰਡਾਂ ਦੇ ਨਾਂ ਕਿਥੇ ਟੈਲੀਵਿਜ਼ਨ ਤੇ ਆਉਣੇ ਸੀ ਇੱਥੇ ਠੀਕ ਹੈ ਨਾ ਸੋ ਇਸ ਕਰਕੇ ਅ ਆਪਾਂ ਕਹਿੰਦੇ ਹੁੰਦੇ ਆ ਪਿੰਡ 'ਚ ਕਹਿੰਦੇ ਵੀ ਫਲਾਨੇ ਨੇ ਪਿੰਡ ਦਾ ਨਾਂ ਖੜਤਾ ਬਈ ਆਪਣੇ ਮੁੰਡੇ ਕਬੱਡੀ ਦੇ ਵਧੀਆ ਪਲੇਅਰ ਨੇ ਆਪਣੇ ਪਿੰਡ ਦਾ ਮੁੰਡਾ ਪ੍ਰਗਟ ਲਿਖਦਾ ਵੀ ਬਹੁਤ ਵਧੀਆ ਹੈ ਮੱਖਣ ਖੇਡਦਾ ਬਹੁਤ ਵਧੀਆ ਹੈ ਹੈਨਾ ਤੇ ਹੋਰ ਨਵੇਂ ਮੁੰਡੇ ਜਿਹੜੇ ਕੋਈ ਖੇਡਾਂ 'ਚ ਜਾ ਰਿਹਾ ਹੈ ਕੋਈ ਸਾਹਿਤ ਵਾਲੇ ਪਾਸੇ ਜਾ ਰਿਹਾ ਹੈ ਤੇ ਜਿੱਦਰ ਵੀ ਮੌਕਾ ਮਿਲਦਾ ਜਵਾਕ ਦਾ ਜਿੱਦਰ ਨੂੰ ਮਨ ਹੈਗਾ ਉਹਨੂੰ ਉਧਰ ਤਰੱਕੀ ਕਰਨ ਦਿਓ ਮੈਨੂੰ ਉਮੀਦ ਹੈ ਕਿ ਇਹ ਜਿਹੜੇ ਆਪਣੇ ਪਿੰਡ ਪਹਿਲਾਂ ਆ ਸਾਰੇ ਇਲਾਕਾ ਨਾ ਪਛੜਿਆ ਹੋਇਆ ਇਲਾਕਾ ਮੰਨਿਆ ਜਾਂਦਾ ਸੀ ਤੇ ਹੁਣ ਇਹ ਇਲਾਕਾ ਜਿਹੜਾ ਇਹ ਨੰਬਰ 1 ਇਲਾਕਾ ਬਣ ਜੂਗਾ ਫੌਜ ਦੇ ਵਿੱਚ ਕੀ ਹੁੰਦਾ ਜਦੋਂ ਫੌਜ ਚ ਪਰੇਡ ਹੁੰਦੀ ਹੈ ਨਾ ਜਿਹੜਾ ਸਭ ਲਾਈਨ ਚ ਜਾਂਦੇ ਨੇ ਉਹ ਪਰੇਡ ਦੇ ਵਿੱਚ ਜਿਹੜਾ ਸਭ ਤੋਂ ਅੱਗੇ ਹੁੰਦਾ ਸਾਰੇ ਜਾਣਿਆਂ ਦੀ ਨਿਗਾਹ ਉਤੇ ਹੁੰਦੀ ਹੈ ਵੀ ਇਹ ਸਭ ਤੋਂ ਵਧੀਆ ਫੌਜਾਦ ਲੈ ਲੈਂਦੇ ਰਹੋ ਜਿੰਨਾ ਮਾਵਾ ਤੋਂ ਸਿਰ ਪਰਸਲਾਉਂਦੇ ਰਹੇ ਹੋ ਜਿੰਨਾ ਚਾਚੇ ਤਾਇਆ ਤੋਂ ਛਿੜਕਾਂ ਖਾਂਦੇ ਰਹੇ ਹੋ ਕਦੇ ਵੀ ਉਹਨਾਂ ਤੋਂ ਦੂਰ ਨਾ ਜਾਓ ਮੁੱਖ ਨਾ ਮੋੜੋ ਮੈਂ ਕਦੇ ਵੀ ਕਿਤੇ ਵੀ ਜਾਵਾਂ ਦੁਨੀਆ ਪਰ ਚ ਮੈਂ ਇਹ ਕਹਿਣਾ ਹੁੰਦਾ ਕਿ ਮੈਂ ਕਿਉਂਕਿ ਇੰਨਾ ਟਿੱਪਣਾ ਬੋੜਾ ਥੱਲੇ ਖੇਡੇ ਆ ਇੰਨਾ ਥੱਲੇ ਪੜਿਆ ਸਾਹਮਣੇ ਵਾਲੇ ਸਕੂਲ ਚ ਪੜੇ ਆ ਤੇ ਹਰ ਗਲੀ ਹਰ ਘਰ ਦਾ ਮੈਨੂੰ ਨਕਸ਼ਾ ਯਾਦ ਹੈ ਤੇ ਬੜਾ ਖੁਸ਼ੀ ਹੁੰਦੀ ਹੈ ਜਦੋਂ ਥੋੜੇ ਚਾਹੁੰਦੇ ਆ ਫੰਕਸ਼ਨ ਬਹੁਤ ਵੱਡੇ ਵੱਡੇ ਕਰੀਦੇ ਆ ਲੱਖਾਂ ਦੀ ਗਿਣਤੀ ਚ ਵੀ ਲੋਕ ਹੁੰਦੇ ਆ ਪਰ ਜਿਹੜਾ ਨਜ਼ਾਰਾ ਬੋਰਡ ਥੱਲੇ ਆਉਂਦਾ ਹੈ ਜਿਹੜਾ ਆ ਲੋਕਾਂ ਨਾਲ ਅੱਖਾਂ ਚੱਖਾਂ ਪਾ ਕੇ ਗੱਲ ਕਰਨ ਦਾ ਨਜ਼ਾਰਾ ਆਉਂਦਾ ਜਿਵੇਂ ਕੋਈ ਕੁੜੀ ਜਿੰਨੇ ਮਰਜੀ ਵੱਡੇ ਘਰੇ ਵਿਆਹੀ ਜਾਵੇ ਉਹਦੀ ਇੱਕੋ ਹੀ ਅਰਦਾਸ ਹੁੰਦੀ ਆ ਵੀ ਮੇਰੇ ਪੇਕੇਆਂ ਵਾਲੇ ਪਾਸਿਓਂ ਠੰਡੀਆਂ ਹਵਾਵਾਂ ਦੇ ਬੁੱਲੇ ਆਉਂਦੇ ਰਹਿਣ ਸੋ ਇਹ ਪੇਕੇ ਨੇ ਤੇ ਜਦੋਂ ਥੋੜੇ ਵੱਲੋਂ ਪਿੰਡ ਵੱਲੋਂ ਕੋਈ ਸੁੱਖ ਸੁਨੇਹਾ ਆਉਂਦਾ ਮੈਨੂੰ ਖੁਸ਼ੀ ਹੋ ਜਾਂਦੀ ਹੈ ਕੱਲ ਮੈਨੂੰ ਪੱਤਰਕਾਰਾਂ ਨੇ ਪੁੱਛ ਲਿਆ ਕਹਿੰਦੇ ਵੀ ਪਿੰਡੋਂ ਬਹੁਤ ਵੋਟਾਂ ਪਈਆਂ ਮੈਂ ਕਿਹਾ ਮੈਂ ਤਾਂ ਕਦੇ ਵੋਟਾਂ ਮੰਗਣ ਜਾਂਦਾ ਨਹੀਂ ਪਿੰਡ ਪਿੰਡ ਵਾਲੇ ਆਪ ਹੀ ਪਾਉਂਦੇ ਆ ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਸਾਡਾ ਪੁੱਤ ਹੈ ਸਾਡਾ ਭਤੀਜਾ ਕਿਸੇ ਦਾ ਮੈਂ ਚਾਚਾ ਕਿਸੇ ਦਾ ਮੈਂ ਪੋਤਾ ਸੋ ਮੈਨੂੰ ਬੜੀ ਖੁਸ਼ੀ ਹੈ ਕਿ ਪਿੰਡ ਵਾਲੇ ਲੋਕ ਇੰਨਾ ਪਿਆਰ ਕਰਦੇ ਆ ਨਹੀਂ ਤਾਂ ਮੈਂ ਵੀ ਪੂਰੀ ਦੁਨੀਆ 'ਚ 17 17 ਸਾਲ ਦਾ ਸੀ ਜਦੋਂ ਤੋਂ ਘੁੰਮੀ ਜਾਣਾ ਪਿੰਡਾਂ ਚ ਜਿਹੜੇ ਵੱਡੇ ਖਿਡਾਰੀ ਜਾਂ ਵੱਡੇ ਕਲਾਕਾਰ ਜਾਂ ਵੱਡੇ ਲੀਡਰ ਉਹਨਾਂ ਆਪਣੇ ਪਿੰਡਾਂ ਚ ਵੜਨਾ ਬਹੁਤ ਔਖਾ ਹੋ ਜਾਂਦਾ ਕਿਉਂਕਿ ਜਦੋਂ ਉਹਦਾ ਕਾਰਨ ਇੱਕ ਹੁੰਦਾ ਜਦੋਂ ਉਹ ਆਉਂਦੇ ਨੇ ਨਾ ਪਿੰਡਾਂ ਚ ਉਹ ਵੱਡੇ ਬਣ ਕੇ ਆਉਂਦੇ ਹੋ ਲੋਕ ਕਹਿੰਦੇ ਯਾਰ ਤੂੰ ਸਾਡੇ ਨਾਲ ਤਾਂ ਗੁੱਲਡਾਂ ਦਾ ਖੇਡਦਾ ਰਿਹਾ ਤੂੰ ਯਾਰ ਹੁਣ ਤੂੰ ਵੱਡਾ ਬਣ ਗਿਆ ਹੁਣ ਕਾਲੇ ਸ਼ੀਸ਼ਿਆਂ ਦੀ ਗੱਡੀ ਚ ਆਏਗਾ ਹੁਣ ਤੂੰ ਐਨਕਾ ਲਾਏਗਾ ਉਹ ਗੱਲਾਂ ਜਿਹੜੀਆਂ ਨੇ ਫਿਰ ਉਹ ਲੋਕਾਂ ਨੂੰ ਤੋੜ ਦਿੰਦੀਆਂ ਨੇ ਉਹ ਸੋ ਇਸ ਕਰਕੇ ਜੜਾ ਨਾਲ ਜੁੜਨਾ ਬੜਾ ਜ਼ਰੂਰੀ ਹੈ ਮੈਂ ਸਾਰਿਆਂ ਨੂੰ ਕੱਲੇ ਕੱਲੇ ਨੂੰ ਜਾਣਦਾ ਮੈਂ ਜਿਹੜੇ ਤੁਸੀਂ ਸਾਹਮਣੇ ਬੈਠੇ ਹੋ ਸੋ ਤੁਹਾਡੀ ਸੁੱਖ ਸ਼ਾਂਤੀ ਵਾਸਤੇ ਕਿਉਂਕਿ ਬਹੁਤ ਵੱਡੀ ਜ਼ਿੰਮੇਵਾਰੀ ਪੰਜਾਬ ਦੇ ਲੋਕਾਂ ਨੇ ਦਿੱਤੀ ਹੋਈ ਹੈ 3.5 ਕਰੋੜ ਲੋਕਾਂ ਦਾ ਜਿਹੜਾ ਖਿਆਲ ਰੱਖਣਾ ਹੈ ਉਹ ਚੋਂ ਮਜ਼ਦੂਰ ਵੀ ਨੇ ਦਿਹਾੜੀ ਵਾਲੇ ਵੀ ਨੇ ਕਿਸਾਨ ਵੀ ਨੇ ਖੇਤ ਮਜ਼ਦੂਰ ਵੀ ਨੇ ਮੁਲਾਜ਼ਮ ਵੀ ਨੇ ਉਹਦੇ ਵਿੱਚ ਰੇੜੀ ਵਾਲੇ ਵੀ ਨੇ ਦੁਕਾਨਦਾਰ ਵੀ ਨੇ ਵਪਾਰੀ ਵੀ ਨੇ ਵੱਡੇ ਵਪਾਰੀ ਵੀ ਨੇ ਹਰ ਕਿਸਮ ਦਾ ਬੰਦਾ ਇਸ 3.5 ਕਰੋੜ ਦੇ ਪੰਜਾਬ ਦੇ ਪਰਿਵਾਰ ਦੇ ਵਿੱਚ ਹੈ ਉਸ ਪਰਿਵਾਰ ਦਾ ਮੁਖੀ ਦੇ ਤੌਰ ਤੇ ਮੇਰੀ ਜਿੰਮੇਵਾਰੀ ਲੱਗੀ ਹੋਈ ਹੈ ਤੇ ਮੈਂ ਕੋਸ਼ਿਸ਼ ਕਰਦਾ ਕਿ ਹਰੇਕ ਨੂੰ ਜਿਵੇਂ ਲਾਣੇਦਾਰ ਜਿਹੜਾ ਉਹ ਪਰਿਵਾਰ ਚ ਸਾਰਿਆਂ ਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕਰਦਾ ਰਹਿੰਦਾ ਵੀ ਘਰ ਵੀ ਚਲਾਉਣਾ ਉਹਨੇ ਨਾਲ ਉਹ ਇਹ ਵੀ ਦੇਖਦਾ ਰਹਿੰਦਾ ਕਿ ਫਸਲ ਚ ਕਿੰਨੇ ਪੈਸੇ ਆਉਣਗੇ ਤੇ ਘਰ ਤੇ ਕਰਜ਼ਾ ਕਿੰਨਾ ਕੁ ਹੋ ਗਿਆ ਹੁਣ ਗਾਹਾਂ ਵਾਲੀ ਫਸਲ ਕਿੰਨੇ ਕੁ ਦੀ ਹੋ ਜਾਊਗੀ ਕਿੰਨੇ ਕੁ ਨਾਲ ਆਪਣਾ ਸਰਦਾ ਕਿੰਨੇ ਕੁ ਨਾਲ ਆਪਣਾ ਜਿਹੜਾ ਚਾਦਰ ਕਿੱਡੀ ਕ ਹੈ ਉਸ ਹੱਬ ਨਾਲ ਘਰ ਚਲਾਉਂਦਾ ਉਹ ਚੰਗਾ ਲਾਣੇਦਾਰ ਜਿਹੜਾ ਉਹ ਘਰ ਨੂੰ ਗਾਹਾਂ ਵਧਾ ਦਿੰਦਾ ਜੇ ਕਿਤੇ ਘਰ ਦੇ ਵਿੱਚ ਫੁੱਟ ਪੈ ਜੇ ਦੋ ਤਿੰਨ ਮੁੰਡੇ ਹੋਣ ਉਹਨਾਂ ਚੋਂ ਇੱਕ ਕਦਮ ਕਿਸੇ ਕਿਸੇ ਪਾਸੇ ਨੂੰ ਹੋਵੇ ਇੱਕਦਾਂ ਕਿਸੇ ਪਾਸੇ ਨੂੰ ਘਰ ਬਰਬਾਦ ਹੁੰਦੇ ਵੀ ਦੇਖੇ ਆਪਾਂ ਨੇ ਵੀ ਉਹਨਾਂ ਦਾ ਘਰ ਯਾਰ ਬੜਾ ਵਧੀਆ ਸੀ ਬਸ ਜਦੋਂ ਫਲਾਨੇ ਨੇ ਤਾਂ ਢਿੱਡ ਬੰਨ ਕੇ ਗੁਜ਼ਾਰਾ ਕਰਕੇ ਜ਼ਮੀਨ ਬਣਾਤੀ ਸੀ ਪਰ ਜਦ ਲਾਹੜ ਮਾੜੀ ਨਿਕਲੀ ਐਦਾਂ ਨਹੀਂ ਵੀ ਆਪਣੇ ਕੋਲੇ ਬਹੁਤ ਸਾਰੇ ਉਦਾਹਰਨਾਂ ਆਉਂਦੀਆਂ ਨੇ ਸੋ ਪਿੰਡਾਂ ਦੀ ਜਿਹੜੀ ਤਰੱਕੀ ਆ ਉਹ ਏਕੇ ਤੇ ਬਹੁਤ ਜ਼ਿਆਦਾ ਨਿਰਭਰ ਕਰਦੀ ਹੈ ਜਿਹੜੇ ਪਿੰਡਾਂ ਚ ਏਕਾ ਹੈ ਉਹ ਪਿੰਡਾਂ ਨੂੰ ਤਰੱਕੀ ਕਰ ਦੋ ਕੋਈ ਨਹੀਂ ਰੋਕ ਸਕਦਾ ਜਿਹੜੇ ਪਿੰਡਾਂ ਚ ਫੁੱਟਾ ਹੈ ਟੜੇਬੰਦੀ ਹੈ ਉਹ ਪਿੰਡ ਦਾ ਹੀ ਨੁਕਸਾਨ ਹੁੰਦਾ ਜੀ ਇਹਨਾਂ ਦਾ ਕੁਝ ਨਹੀਂ ਜਾਂਦਾ ਲੀਡਰਾਂ ਦਾ ਮੈਂ ਪਹਿਲੇ ਦਿਨੋਂ ਕੈਸਟਾਂ ਚ ਕਹਿੰਦਾ ਰਿਹਾ ਇਹਨਾਂ ਦਾ ਕੁਝ ਨਹੀਂ ਜਾਂਦਾ ਇਹ ਤਾਂ ਲੜਾ ਕੇ ਤੁਰ ਜਾਂਦੇ ਨੇ ਗੰਡਾਸੇ ਆਪਾਂ ਚੱਕੀ ਫਿਰਦੇ ਰਹਿੰਨੇ ਆ ਇੱਕ ਦੂਜੇ ਦੇ ਬਰਾਤਾਂ ਚੜਨੋਂ ਹਟ ਜਾਂਦੇ ਆ ਅਕਾਲੀਆਂ ਦੀ ਬਰਾਤ ਹੈ ਕਾਂਗਰਸੀਆਂ ਦੀ ਬਰਾਤ ਹੈ ਇੱਕ ਦੂਜੇ ਦੇ ਭੋਗਾਂ ਤੇ ਜਾਣੋਂ ਹਟ ਜਾਂਦੇ ਨੇ ਉਹਨਾਂ ਦਾ ਭੋਗ ਹੈ ਉਹਨਾਂ ਦਾ ਭੋਗ ਹੈ ਆ ਭੋਗ ਅੱਥੇ ਭੈੰਦ ਨੇ ਚੱਡੀ ਗੜ ਆਪਾਂ ਨੂੰ ਲੜਾ ਜਾਂਦੇ ਨੇ ਸੋ ਇਸ ਕਰਕੇ ਮੈਂ ਹਮੇਸ਼ਾ ਕਹਿਣਾ ਕਿ ਪਿੰਡਾਂ ਵਾਲਿਓ ਥੋੜੀ ਤਰੱਕੀ ਦਾ ਥੋੜੇ ਜਵਾਕਾਂ ਦੀ ਤਰੱਕੀ ਦਾ ਇੱਕੋ ਹੀ ਰਾਹ ਹੈ ਕਿ ਇੱਕਾ ਰੱਖੋ ਜਵਾਕਾਂ ਨੂੰ ਪੜਾਓ ਪੜਾਉਣ ਵਾਸਤੇ ਸਹੂਲਤਾਂ ਦੇਣੀਆਂ ਸਰਕਾਰ ਦਾ ਕੰਮ ਹੈ ਉਹਦੇ 'ਚ ਕੋਈ ਕਮੀ ਰਹੇ ਤਾਂ ਸਾਡੇ ਕੋਲ ਆ ਸਕੂਲ ਵਧੀਆ ਮਿਲਣਗੇ ਮਾਸਟਰ ਵਧੀਆ ਮਿਲਣਗੇ ਮਾਸਟਰ ਨੂੰ ਟ੍ਰੇਨਿੰਗ ਦੇ ਕੇ ਆਉਨੇ ਆ ਸਿੰਗਾਪੁਰ ਤੋਂ ਫਿਨਲੈਂਡ ਤੋਂ ਅਹਮਦਾਬਾਦ ਤੋਂ ਮਾਸਟਰਾਂ ਨੂੰ ਟ੍ਰੇਨਿੰਗ ਦਿਵਾ ਕੇ ਲਿਆਉਨੇ ਆ ਵੀ ਨਵੇਂ ਤਰੀਕੇ ਪੜ੍ਹਾਈ ਦੇ ਜਿਹੜੇ ਆਏ ਨੇ ਉਹਦੇ ਨਾਲ ਸਾਡੇ ਜਵਾਕਾਂ ਨੂੰ ਪੜ੍ਹਾਓ ਤੇ ਜਵਾਕਾਂ ਨੂੰ ਇਹ ਕਹਿੰਨੇ ਆ ਕਿ ਟੈਸਟ ਦੇਦਾ ਚਾਹੇ ਸਾਡੇ ਪਿੰਡ ਦਾ ਚਾਹੇ ਜਿਹੜੇ ਮਰਜੀ ਪਿੰਡ ਦਾ ਜੇ ਤੇਰੇ ਨੰਬਰ ਆ ਗਏ ਤੈਨੂੰ ਕੋਈ ਨਹੀਂ ਰੋਕ ਸਕਦਾ ਸਰਕਾਰ ਦੀ ਚਿੱਠੀ ਕਰੇ ਆਉਂਦੀ ਹੈ ਅਰੇ ਹਾ ਭਾਜਾ ਹੈਗਾ ਕੰਮ ਵੀ ਤਾਂ ਮੰਗ ਲਾਇਆ ਨੇ ਪਰ ਲੋਕ ਉਦੋਂ ਹੈਰਾਨ ਹੋ ਜਾਂਦੇ ਨੇ ਲੋਕਾਂ ਦੀਆਂ ਅੱਖਾਂ ਜਿਹੜੀਆਂ ਨੇ ਉਹ ਵੀ ਯਕੀਨ ਨਹੀਂ ਕਰ ਸਕਦੀਆਂ ਜਦੋਂ ਅਚਾਨਕ ਉਹਨਾਂ ਦਾ ਕਮਾਂਡਰ ਕਹਿੰਦਾ ਪਿੱਛੇ ਮੁੜेंगे ਪਿੱਛੇ ਮੁੜ ਉਹ ਸਾਰੇ ਐਂ ਮੁੜ ਜਾਂਦੇ ਨੇ ਉਹ ਜਿਹੜਾ ਸਭ ਤੋਂ ਮੰਗ ਲਾਉਂਦਾ ਮੂਰੇ ਹੋ ਜਾਂਦਾ ਉਹ ਜਾਂਦਾ ਹੁੰਦਾ ਫਿਰ ਉਹਦੇ ਕੰਨੀ ਦੇਖੀ ਜਾਂਦੇ ਨੇ ਉਹ ਆਓਏ ਉਹ ਮੈਂ ਨਾ ਆਓਏ ਇਹਨਾਂ ਦਾ ਸੋ ਆਪਣਾ ਇਲਾਕਾ ਪਹਿਲਾਂ ਇਹਨਾਂ ਨੇ ਨਾ ਮਾਗਰ ਲਈ ਰੱਖਿਆ ਵੀ ਮਾਗਰ ਪਿੱਛੇ ਰਹਿ ਗਏ ਪਿੱਛੇ ਰਹਿ ਗਏ ਅਚਾਨਕ 2022 ਚ ਪੰਜਾਬ ਦੇ ਲੋਕਾਂ ਨੇ ਕਹਿਤਾ ਪਿੱਛੇ ਮੁੜੇਗੇ ਪਿੱਛੇ ਮੁੜ ਆਪਣਾ ਪਿੰਡ ਮੂਰੇ ਆ ਗਿਆ ਆਪਣਾ ਪਿੰਡ ਹੁਣ ਸਭ ਤੋਂ ਮੂਰੇ ਆ ਗਿਆ ਹੁਣ ਸਾਰੇ ਆਪਣੇ ਵਾਲੇ ਪਿੰਡ ਨੂੰ ਦੇਖਦੇ ਨੇ ਆ ਪਿੰਡ ਆ ਵੇ ਨੇ ਪਾਇੰਨੇ ਆ ਫੇਰੂਆਣੇ ਵਾਲਾ ਖੇਤ ਆ ਨਾਲੇ ਵਾਲਾ ਆ ਕੱਸੀ ਵਾਲਿਆ ਛੱਪੜ ਵਾਲੇ ਢਾਬਾ ਵਾਲੇ ਖੇਤ ਵੀ ਮਸ਼ਹੂਰ ਹੋ ਗਏ ਹੁਣ ਇੱਕ ਮਤਲਬ ਕੁਦਰਤ ਹੈ ਜੀ ਸੱਚੀਆਂ ਨੀਤਾਂ ਨੂੰ ਮਰਾਦਾ ਨੇ ਆਪਣੇ ਕਹਿੰਦੇ ਸਿਆਣੇ ਕਿ ਨੀਤਾਂ ਨੂੰ ਮਰਾਦਾ ਹੁੰਦੀਆਂ ਨੇ ਨੀਤ ਸਾਫ਼ ਹੋਵੇ ਸਾਰਾ ਕੁਝ ਠੀਕ ਹੋ ਜਾਣਾ ਸੋ ਮੈਂ ਕੋਈ ਫੇਰ ਇੱਕ ਵਾਰੀ ਕਹਿਣਾ ਕਿ ਮੈਂ ਕੋਈ ਰਾਜਨੀਤਿਕ ਪਾਸੇ ਨਹੀਂ ਦੇਣ ਆਇਆ ਸਾਰਿਆਂ ਦਾ ਬਹੁਤ-ਬਹੁਤ ਇੱਕ ਵਾਰੀ ਫੇਰ ਧੰਨਵਾਦ ਸਰਪੰਚ ਸਾਹਿਬ ਔਰ ਜਿੰਨੇ ਵੀ ਸਾਡੇ ਪਿੰਡ ਦੇ ਮੋਤਵਾਰ ਸੱਜਣ ਖੜੇ ਨੇ ਆਲੇ-ਦੁਆਲੇ ਪਿੰਡਾਂ ਤੋਂ ਵੀ ਬਹੁਤ ਸਾਰੇ ਆਏ ਹੋਏ ਨੇ ਤਰਮਗੜ ਤੋਂ ਜੁਕੇਪੜ ਤੋਂ ਔਰ ਜਿੱਤ ਦੀਆਂ ਬਹੁਤ-ਬਹੁਤ ਵਧਾਈਆਂ ਤੁਹਾਨੂੰ ਤੇ ਉਹਦਾ ਹੁਣ ਉਹਦੇ ਵੱਡੇ ਵੱਡੇ ਚੈਨਲਾਂ ਤੇ ਚੱਲੀ ਜਾਂਦਾ ਕਹਿੰਦੇ ਇੱਕ ਵੋਟ ਕੌਣ ਪਾ ਗਿਆ ਮੈਂ ਕਿਹਾ ਯਾਰ ਮੈਂ ਜਾਣਾ ਕੱਲ ਨੂੰ ਪਿੰਡ ਦੇ ਵਿੱਚ ਨਾ ਲੜਪੈਣਾ ਉਹ ਉਹ ਸ਼ੱਕ ਕਰੀ ਜਾਂਦੇ ਦੋ ਤਿੰਨ ਬੰਦਾਂ ਤੇ ਮੈਂ ਕਿਹਾ ਚੱਲ ਕੋਈ ਨਹੀਂ ਯਾਰ ਕੱਤੀ ਤਾਂ ਕੋਈ ਨਹੀਂ ਚਲੋ ਹਨਾ ਕੁਝ ਨਹੀਂ ਕੋਈ ਜਹਰੇ ਇੱਕ ਦਾ ਹੱਕ ਹੈ ਇੱਕ ਦਾ ਪਰ ਐ ਵੀ ਉਹ ਪੂਰੇ ਦੇਸ਼ ਦੇ ਵਿੱਚ ਚੱਲੀ ਜਾਂਦਾ ਹੈ ਟੀਵੀ ਤੇ ਮੈਂ ਕੱਲ ਦੇਖ ਰਿਹਾ ਸੀ ਅੱਜ ਵੀ ਸਵੇਰੇ ਮੈਨੂੰ ਪਤਰਕਾਰਾਂ ਨੇ ਫੋਨ ਆਇਆ ਸੀ ਕਹਿੰਦੇ ਜੀ ਬੰਦਾ ਲੱਭਿਆ ਉਹ ਮੈਂ ਕਹਿੰਦਾ ਜੀ ਇਹ ਜਾਂਚ ਜਾਰੀ ਹੈ ਮੈਂ ਕੋਈ ਗਲਤੀ ਗੁਲਤੀ ਨਹੀਂ ਆਲੀ ਪਾ ਗਿਆ ਹੁਣ ਨਹੀਂ ਸਾਡੇ ਤਾਂ ਨਹੀਂ ਹੈਗਾ ਇਹੋ ਜਿਹਾ ਕੋਈ ਹੈਨਾ ਚਲੋ ਕੋਈ ਨਹੀਂ ਤੇ ਬਹੁਤ ਬਹੁਤ ਵਧਾਈਆਂ ਤੁਹਾਨੂੰ ਜਿਉਂਦੇ ਵਾਸਤੇ ਰਹੋ ਤਰੱਕੀਆਂ ਕਰੋ ਔਰ ਆਲੇ ਦੁਆਲੇ ਦੇ ਪਿੰਡਾਂ ਨੂੰ ਰਿਸ਼ਤੇਦਾਰੀਆਂ ਨੂੰ ਦੋਸਤਾਂ ਮਿੱਤਰਾਂ ਨੂੰ ਸਾਰਿਆਂ ਨੂੰ ਦੱਸੋ ਪੜੋ ਨੰਬਰ ਲਓ ਨੌਕਰੀਆਂ ਲਓ ਤਰੱਕੀਆਂ ਕਰੋ ਇੱਕ ਨੌਕਰੀ ਮਿਲ ਗਈ ਜ਼ਰੂਰੀ ਨਹੀਂ ਵੀ ਉਹੀ ਨੌਕਰੀ ਕਰਨੀ ਹੈ ਉਦੋਂ ਗਾਹਾਂ ਵਾਲੀ ਨੌਕਰੀ ਵਾਸਤੇ ਪੜ੍ਹਨਾ ਸ਼ੁਰੂ ਕਰ ਤੂੰ ਉਹ ਮਿਲ ਜੂਗੀ ਉਹ ਕਿਸੇ ਹੋਰ ਵਾਸਤੇ ਖਾਲੀ ਕਰ ਦੋ ਉੱਥੇ ਉਹਨੂੰ ਮਿਲ ਜੂਗੀ ਪੁਲਿਸ ਦੇ ਵਿੱਚ ਭਰਤੀਆਂ ਚੱਲ ਰਹੀਆਂ ਨੇ 58000 ਨੌਕਰੀਆਂ ਹੁਣ ਤੱਕ ਦੇ ਚੁੱਕੇ ਆ ਪਾਣੀ ਆ ਗਿਆ ਕੱਸੀਆਂ ਦਾ ਉਹੀ ਪਾਣੀ ਹੈ ਗੁਲਾਬ ਜਿੱਥੇ ਪਹਿਲਾਂ ਉੱਥੇ ਨਹਾਉਂਦੇ ਹੁੰਦੇ ਸੀ ਹੈਨਾ ਹਾਂਜੀ ਮਿੰਦੂ ਜੀ ਆ ਇੱਥੇ ਦਾ ਦੋ ਕੁੰਨ ਦਾ ਮੈਂ ਖੜਕ ਦੇ ਦਿੰਦੇ ਹਾਂ ਹਾਂ ਆਜੂ ਗਾ ਇਧਰ ਵੀਰਾਂ ਦੇ ਪਾਸੇ ਹੈ ਕਾਦੀ ਐ ਨੋ ਸੀ ਹੈ ਹੋ ਗਈ ਹੋ ਗਿਆ ਕੰਮ ਤੁਹਾਡਾ ਲੈ ਲਈ ਤੁਹਾਡੇ ਦਰਵਾਜ਼ੇ ਲੈ ਲਈ ਕੀ ਕੁ ਬਣਾਦੀ ਹੈ ਇਹ ਲੋ ਬੈਸ ਬਣ ਰਹੇ ਪਰ ਗਏ ਪੈ ਗਏ ਅੱਛਾ ਹਾਂ ਉਹ ਕਰ ਰਹੇ ਹੋ ਬਹੁਤ ਸਾਰੇ ਪਿੰਨ ਬਣਾਉਣ ਲੱਗੇ